ਪਿਛਲੀ ਵਾਰ ਛੁੱਟੀ ਵਾਲੇ ਦਿਨ 6 ਤਰੀਕ ਨੂੰ ਕੈਂਪ ਲਗਾਇਆ ਗਿਆ ਸੀ, ਜਿਹੜਾ ਕਿ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਤੇ ਲਗਾਇਆ ਗਿਆ ਸੀ ਔਰ ਪੂਰੇ ਪੰਜਾਬ ਦੀਆਂ ਤਹਿਸੀਲਾਂ ਵਿੱਚ ਲਗਾਇਆ ਗਿਆ ਸੀਗਾ। ਉਹਦੇ ਬਹੁਤ ਅੱਛੇ ਰਿਜ਼ਲਟ ਮਿਲੇ ਸੀ। ਤਕਰੀਬਨ 31,500 ਇੰਤਕਾਲ ਇੱਕ ਦਿਨ ਦੇ ਵਿੱਚ ਦਰਜ ਕੀਤੇ ਗਏ। ਉਸ ਤੋਂ ਪਹਿਲਾਂ ਵੀ ਸੀਐਮ ਸਾਹਿਬ ਨੇ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਆਪਾਂ ਜਨ ਮਾਲ ਅਦਾਲਤ ਜਲੰਧਰ 'ਚ ਲਗਾਈ ਸੀ, ਉਸ ਦਿਨ ਦਾ 1000 ਇੰਤਕਾਲ ਦੇ ਕਰੀਬ ਹੋਇਆ ਸੀ। ਇੱਦਾਂ ਲਗਾਤਾਰ ਜਿਹੜੇ, ਔਰ ਉਸ ਤੋਂ ਬਾਅਦ ਉਹਨਾਂ ਨੇ ਇਸ ਰਿਜ਼ਲਟ ਤੋਂ ਬਾਅਦ ਫਿਰ ਸਾਨੂੰ ਡਾਇਰੈਕਸ਼ਨ ਦਿੱਤੀ ਔਰ ਟਵੀਟ ਕੀਤਾ। ਸਾਰੇ ਹੀ ਆਫੀਸਰ ਸਾਹਿਬਾਨ ਨੂੰ ਉਸ ਦਿਨ ਉਹਨਾਂ ਨੇ ਕਹਿ ਦਿੱਤਾ ਸੀ ਫਿਰ ਦੁਬਾਰਾ 15 ਤਰੀਕ ਨੂੰ ਕੈਂਪ ਲਗਾਇਆ ਜਾਵੇ ਤਾਂ ਕਿ ਲੋਕਾਂ ਤੱਕ ਪਹਿਲਾਂ ਹੀ ਇਹਦਾ ਜਿਹੜਾ ਮੈਸੇਜ ਲੱਗ ਜਾਵੇ। ਉਹਦਾ ਵੀ ਅਸੀਂ ਦੇਖ ਰਹੇ ਹਾਂ, ਬਹੁਤ ਅੱਛਾ ਰਿਸਪਾਂਸ ਲੋਕਾਂ ਵੱਲੋਂ ਵੀ ਆਇਆ। ਇਸ ਕਰਕੇ ਕਿ ਲੋਕਾਂ ਦੇ ਬਹੁਤ ਸਾਰੇ, ਮੈਂ ਹੁਣ ਕੁਛ ਕੇਸ ਜਿਹੜੇ ਵਿਸ਼ੇਸ਼ ਆਏ ਆ, ਦਵਿੰਦਰਪਾਲ ਸਿੰਘ ਜੀ ਦਾ ਕੇਸ ਸੀਗਾ, ਖਸਰਾ ਨੰਬਰ ਨਾ ਹੋਣ ਕਰਕੇ ਮਿਊਨਿਸਪਲ ਕਮੇਟੀ ਦਾ ਕਿਉਂਕਿ ਪੁਰਾਣਾ ਖਸਰਾ ਨੰਬਰ ਨਹੀਂ ਸੀ ਲੱਗਿਆ, ਉਹਨੂੰ ਤਸਦੀਕ ਕੀਤਾ ਗਿਆ ਸਾਰੀ ਗੱਲ ਨੂੰ ਔਰ ਉਹ ਜਿਹੜਾ ਇੰਤਕਾਲ ਚੜ੍ਹਿਆ, ਉਹ ਦੇਖੋ ਪਰਿਵਾਰ ਕਿੰਨੇ ਖੁਸ਼ ਹੋ ਕੇ ਗਿਆ। ਇੱਦਾਂ ਦੇ ਵੀ ਜਿਹੜੇ ਕੇਸ ਸੀਗੇ ਉਹ ਇਹਨਾਂ ਕੈਂਪਾਂ 'ਚ ਨਿਕਲ ਕੇ ਜਲਦ ਹੱਲ ਹੋ ਜਾਂਦੇ ਆ। ਔਰ ਇਹਦੇ ਨਾਲ ਨਾਲ ਜਿਹੜੀ ਅੱਜ ਇੱਕ ਰਿਪੋਰਟ ਸਾਡੇ ਸਾਹਮਣੇ ਆਏਗੀ, ਕੁਛ ਹੋਰ ਵੀ ਕੇਸ ਹੋਊਗੇ। ਜਿੱਦਾਂ ਅੱਜ ਮੈਂ ਹੁਣ ਮੋਹਾਲੀ ਤੋਂ ਹਾਂ ਤੇ ਇੱਕ ਪਿੰਡ ਦੇ 70 ਕੇਸ ਸੀਗੇ, ਲੇਕਿਨ ਉਹਦੇ 'ਚ ਕੋਈ ਰੈਵਨਿਊ ਡਿਪਾਰਟਮੈਂਟ ਵੱਲੋਂ ਪੁਰਾਣਾ ਇਸ਼ੂ ਚੱਲਿਆ ਆ ਰਿਹਾ, ਉਹ ਅੱਜ ਹੋਏਗਾ। ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਕਿਆ ਕੋਈ ਕੋਰਟ ਦਾ ਮੈਟਰ ਤਾਂ ਨਹੀਂ ਹੈ ਜਾਂ ਕੋਈ ਖਾਸ ਵਿਸ਼ੇਸ਼ ਰੋਕ ਤਾਂ ਨਹੀਂ ਹੈ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਨਜ਼ਰ ਆ ਰਹੀਆਂ ਔਰ ਕਿਉਂਕਿ ਇੰਤਕਾਲ ਤਾਂ ਹੋ ਹੀ ਰਿਹਾ। ਮੇਰੀ ਵੀ ਵਿਸ਼ੇਸ਼ ਤੌਰ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਡਿਊਟੀ ਇਹ ਲਗਾਈ ਹੈ ਵੀ ਆਪਾਂ ਜਾ ਕੇ ਲੋਕਾਂ ਨੂੰ ਸੁਣੀਏ ਵੀ ਜਾ ਕੇ ਬਹਿ ਕੇ। ਔਰ ਉਸ ਸੰਬੰਧ 'ਚ ਮੈਂ ਪਿਛਲੀ ਵਾਰੀ ਵੀ ਜਦੋਂ ਉਹਨਾਂ ਨੇ ਕੈਂਪ ਲਗਾਇਆ ਸੀ, ਮੈਂ ਤਕਰੀਬਨ 6 ਤੋਂ 7 ਤਹਿਸੀਲਾਂ 'ਚ ਬਹਿ ਕੇ ਲੋਕਾਂ ਨੂੰ ਸੁਣਿਆ ਸੀ। ਅੱਜ ਥੋੜ੍ਹਾ ਕਿਉਂਕਿ ਧੁੰਦ, ਮੌਸਮ ਖਰਾਬ ਹੋਣ ਕਰਕੇ, ਲੇਕਿਨ ਅੱਜ ਵੀ ਅਸੀਂ 4 ਤੋਂ 5 ਤਹਿਸੀਲਾਂ 'ਚ ਬਹਿ ਕੇ ਲੋਕਾਂ ਦੀ ਫੀਡਬੈਕ ਲਈ ਹੈ ਤਾਂ ਕਿ ਸੀਐਮ ਹਾਊਸ ਤੱਕ ਉਹ ਗੱਲ ਪਹੁੰਚਾਈ ਜਾਵੇ। ਅਗਰ ਕੋਈ ਵਿਸ਼ੇਸ਼ ਇਸ਼ੂ ਹੈ, ਉਹਨੂੰ ਸਾਡਾ ਰੈਵਨਿਊ ਡਿਪਾਰਟਮੈਂਟ ਹੱਲ ਕਰਨ ਦੀ ਕੋਸ਼ਿਸ਼ ਕਰੇ। ਸੋ ਇਸ ਸੰਬੰਧ 'ਚ ਲਗਾਤਾਰ ਮੈਂ ਦੇਖਦਾ ਅੱਜ ਵੀ ਬਹੁਤ ਅੱਛਾ ਰਿਜ਼ਲਟ ਹੈ।
ਜਿੰਪਾ ਜੀ, ਆંકੜਾ ਕੀ ਸਾਹਮਣੇ ਆਇਆ ਜੀ ਪੂਰੇ ਪੰਜਾਬ ਦਾ, ਕਿੰਨੇ ਕੁ ਹੁਣ ਲੋਕਾਂ ਦੇ?
ਡੈਫੀਨੇਟਲੀ ਹੁਣ ਅੰਕੜਾ ਸਾਡੇ ਕੋਲ, ਅਸੀਂ ਫਾਈਨਲ ਅੰਕੜਾ ਦੱਸਾਂਗੇ, ਪਰ ਅੱਛਾ ਅੰਕੜਾ ਹੀ ਆਏਗਾ। ਜਿੱਦਾਂ ਪਿਛਲੀ ਵਾਰ ਸਾਨੂੰ ਲਾਸਟ ਟਾਈਮ ਅੰਕੜਾ ਜਾ ਕੇ ਐਕਚੁਅਲੀ 6, 6:30 ਵਜੇ ਜਾ ਕੇ ਅੰਕੜਾ ਆਇਆ ਸਹੀ
ਇੱਕ ਸਭ ਤੋਂ ਜ਼ਿਆਦਾ ਵੇਖਿਆ ਜਾ ਰਿਹਾ ਕਿ ਸਾਰੇ ਜਿਹੜੇ ਕੇਸ ਨੇ ਉਹ 2000 ਸਾਲ ਤੋਂ ਪਹਿਲਾਂ ਦੇ ਨੇ, ਕਿ 2000 ਦੀ, ਕਿਉਂਕਿ ਪੁਰਾਣੇ ਲੋਕਾਂ ਦੀ ਜਿਹੜੇ ਇੰਤਕਾਲ ਨੇ ਉਹ ਕਾਫੀ ਬਾਕੀ।
ਜੀ। ਐਕਚੁਅਲੀ ਦੇਖੋ, ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਦਾ, ਪਰ ਜਿਹੜੀਆਂ ਸਰਕਾਰਾਂ ਇਸ ਗੱਲ ਤੋਂ ਸੁੱਤੀਆਂ ਰਹੀਆਂ ਵੀ ਉਹਨਾਂ ਕੋਲ ਰੈਵਨਿਊ ਅਧਿਕਾਰੀ ਨਹੀਂ ਸੀਗੇ। ਬਿਨਾਂ ਤੁਸੀਂ ਦੇਖਦੇ ਇਹ ਜਿਹੜਾ ਸਾਰਾ ਸਿਸਟਮ ਹੈ ਸਾਡੇ ਥੱਲੇ ਉਹ ਪਟਵਾਰੀ ਤੋਂ ਚੱਲਦਾ ਔਰ 1999 ਤੋਂ ਬਾਅਦ ਇਹਨਾਂ ਨੇ ਕਿ ਸੁੱਤੇ ਪਏ ਰਹੇ।
ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਆਂਦਿਆਂ ਕਿਹਾ ਵੀ ਪਹਿਲਾਂ ਇਹਨਾਂ ਦੀਆਂ ਜਿਹੜੀਆਂ ਫੁੱਲਫਿਲ ਕਰੋ। ਸਾਡੇ ਕੋਲ 4600 ਦੇ ਕਰੀਬ ਪਟਵਾਰ ਸਰਕਲ ਹੈ, ਜਿਹਦੇ ਵਿੱਚ ਪਟਵਾਰੀ ਨਹੀਂ ਸੀਗੇ ਸਾਰੇ। ਔਰ ਇਹ ਕਿਉਂਕਿ ਇਹਨਾਂ ਨੂੰ ਕੋਈ ਪਬਲਿਕ ਨਾਲ ਮਤਲਬ ਨਹੀਂ ਸੀ, ਮੈਨੂੰ ਇਹ ਗੱਲ ਕਹਿਣੀ ਚਾਹੀਦੀ ਹੈ। ਤੇ ਅੱਜ ਸੰਨ 2000 ਤੋਂ ਪੈਂਡਿੰਗ ਪਏ ਇੰਤਕਾਲ ਅੱਜ ਦਰਜ ਹੋਏ ਆ, ਤੇ ਇਹਦਾ ਮਤਲਬ ਸਰ ਜਿਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ ਸੀ, ਉਹ ਕਿਤੇ ਨਾ ਕਿਤੇ ਸੁੱਤੇ ਪਏ ਸੀ।
ਸਟਾਂਪ ਡਿਊਟੀ ਦੀ ਗੱਲ ਕੀਤੀ, 2% stamp duty power of attorney ਦੇ ਲਈ ਜਿਹੜਾ ਨੋਟੀਫਿਕੇਸ਼ਨ ਸਰਕਾਰ ਨੇ ਵਾਪਸ ਲੈ ਲਿਆ, ਪਰ ਕਿਤੇ ਨਾ ਕਿਤੇ ਅਜੇ ਵੀ ਕੰਪਲੇਂਟ ਹੈ ਕਿ ਲਿੱਤੇ ਜਾ ਰਹੇ ਆ ਪੈਸੇ, 2% ਡਿਊਟੀ ਲੱਗ ਰਹੀ ਹੈ।
ਨਹੀਂ, ਉਹ ਵਾਪਸ ਨਹੀਂ ਲਿਆ, ਉਹ ਤਾਂ ਬਿੱਲ ਪਾਸ ਹੋਇਆ ਬਕਾਇਦਾ। ਉਹਦੇ ਵਿੱਚ ਜਿਹੜਾ ਬੰਦਾ, ਦੇਖੋ, ਪਾਵਰ ਅਟਾਰਨੀ ਐਕਚੁਅਲੀ ਜਿਹੜੀ ਹੈ ਬਲੱਡ ਰਿਲੇਸ਼ਨ ਦੇ ਵਿੱਚ ਹੀ ਜਿਹੜੀ ਹੈ ਮੰਨਿਆ ਹੈਗੀ ਆ। ਉਸ ਤੋਂ ਬਾਅਦ ਜੇ ਕਿਸੇ ਨੇ, ਜਿਹੜਾ ਸਰਕਾਰ ਨੂੰ ਤਾਂ ਰੈਵਨਿਊ ਆਉਂਦਾ ਨਹੀਂ, ਲੋਕ ਤਾਂ ਰਜਿਸਟਰੀ ਕਰਾਉਣੀ ਨਹੀਂ ਚਾਹੁੰਦੇ, ਉਹਦੇ ਨਾਲ ਬਾਅਦ ਚ ਲੋਕਾਂ ਦੇ ਅੱਗੇ ਬਹੁਤ ਸਾਰੇ ਲੀਗਲ ਇਸ਼ੂ ਹੁੰਦੇ। ਤੇ ਇੱਕ ਜਿਹੜੀ ਜਦੋਂ 2% ਆ ਪਾਵਰ ਅਟਾਰਨੀ ਜਿਹੜੀ ਉਹ ਆਪਣੇ ਕੋਲ ਕਰਾਏਗਾ, ਅਗਰ ਬਾਹਰ ਉਹਨੇ ਬਲੱਡ ਰਿਲੇਸ਼ਨ ਤੋਂ ਬਾਹਰ ਕਰਾਣੀ ਹੈ ਤਾਂ ਡੈਫੀਨੇਟਲੀ ਉਹ ਤੋਂ ਬਜਾਏ ਕਿ 5% ਜਾਂ 6% ਖਰਚਣਾ ਚਾਹੇਗਾ ਔਰ ਉਹਨੂੰ ਉਹਦਾ ਫਾਇਦਾ ਹੋਏਗਾ ਆਉਣ ਵਾਲੇ ਟਾਈਮ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੇ ਤਿੰਨ ਵਿਸ਼ੇਸ਼ ਬਿੱਲ ਮੁੱਖ ਮੰਤਰੀ ਜੀ ਨੇ ਜਿਹੜੇ ਪਾਸ ਕਰਵਾਏ ਉਹਨਾਂ ਨੇ ਕਹਿ ਕੇ ਰੈਵਨਿਊ ਡਿਪਾਰਟਮੈਂਟ ਦੇ ਨਾਲ, ਉਹ ਜਿਹੜੇ ਉਹ ਲੋਕਾਂ ਦੀ ਰਾਹਤ ਲਈ ਹੈ। ਉਹਦੇ 'ਚ ਸਵਾਲ ਸਿਰਫ ਰੈਵਨਿਊ ਦਾ ਨਹੀਂ ਹੈ ਉੱਤੇ, ਤਾਂ ਕਿ ਜਿਸ ਬੰਦੇ ਨੇ ਕਰੋੜਾਂ ਰੁਪਈਆ ਪ੍ਰਾਪਰਟੀ ਤੇ ਲਾਣਾ, ਲੱਖਾਂ ਲਗਾਉਣਾ, ਉਹ 2 4 10 ਹਜ਼ਾਰ 20 ਹਜ਼ਾਰ ਦੇ ਖਾਤਰ ਕੱਲ੍ਹ ਨੂੰ ਕੋਰਟਾਂ 'ਚ ਧੱਕੇ ਖਾਵੇ, ਚੈਲੰਜ ਹੋਵੇ, ਕੋਈ ਦੂਜਾ ਬੰਦਾ ਉਹਨਾਂ ਠੱਗੀ ਮਾਰ ਜਾਵੇ। ਕਿਉਂਕਿ ਪਾਵਰ ਅਟਾਰਨੀ ਕੀ ਸੀ ਕਿ ਤੁਸੀਂ ਕਈ ਵਾਰੀ ਕਰ ਲੈਂਦੇ ਸੀ ਆਪਸ 'ਚ, ਤੁਹਾਡਾ ਕਿਸੇ ਦਾ ਮਨ ਦੇ ਵਿੱਚ ਕੱਲ੍ਹ ਨੂੰ ਕੁਛ ਕੋਈ ਗੱਲ ਹੋ ਗਈ ਜਾਂ ਬੰਦਾ ਹੀ ਨਹੀਂ ਰਿਹਾ ਤੇ ਪਰਿਵਾਰ ਨੂੰ ਕੱਲ੍ਹ ਨੂੰ ਐਗਰੀ ਨਹੀਂ ਸੀਗਾ, ਉਹ ਕਹਿੰਦਾ ਕਰੋੜਾਂ ਰੁਪਏ ਦੀ ਪ੍ਰਾਪਰਟੀ ਮੈਂ ਕਿਉਂ ਦੇਵਾਂ, ਇਸ ਦਾ ਮਨ ਕਦੋਂ ਬੇਈਮਾਨ ਹੋਣ ਜਾ। ਇਹ ਸਾਰੀਆਂ ਚੀਜ਼ਾਂ ਤੋਂ ਬਚਾਉਣ ਲਈ ਲੋਕਾਂ ਨੂੰ ਇਹ ਜਿਹੜਾ ਵਿਸ਼ੇਸ਼ ਕਦਮ ਜਿਹੜਾ ਹੈ ਮੁੱਖ ਮੰਤਰੀ ਜੀ ਨੇ ਇਹ ਜਿਹੜੇ ਬਿੱਲ ਪਾਸ ਕਰਾਏ।
ਸਰ, ਅਨਆਥੋਰਾਈਜ਼ਡ ਕਲੋਨੀਆਂ ਬਾਰੇ ਕੀ ਕਹੋਗੇ? ਸਰਕਾਰ ਨੇ ਕਿਹਾ ਸੀ ਵੀ ਉਹਨਾਂ ਵਿੱਚ ਮੀਟਰ ਕਨੈਕਸ਼ਨ, ਬਿਜਲੀ ਕਨੈਕਸ਼ਨ ਦੇਣ ਦੀ ਵਾਅਦਾ ਕਰ ਦਿੱਤਾ ਗਿਆ ਵੀ ਦਿੱਤੇ ਜਾਣ, ਪਰ ਹਜੇ
ਬਿਲਕੁਲ ਅਨਆਥੋਰਾਈਜ਼ਡ ਕਲੋਨੀਆਂ ਪੂਰੇ ਪੰਜਾਬ ਦੇ ਵਿੱਚ 16,000 ਦੇ ਕਰੀਬ ਕਲੋਨੀਆਂ ਜਿਹੜੀਆਂ ਅਨਆਥੋਰਾਈਜ਼ਡ ਹੈ। ਔਰ ਬੜੀ ਹੈਰਾਨਗੀ ਦੀ ਗੱਲ ਆ ਵੀ ਲੰਬੇ ਅਰਸੇ ਤੱਕ ਇਹ ਕਲੋਨੀਆਂ ਘੱਟ ਹੁੰਦੀਆਂ ਰਹੀਆਂ ਔਰ ਕਿਸੇ ਨੇ ਤੇ ਧਿਆਨ ਨਹੀਂ ਦਿੱਤਾ। ਲੇਕਿਨ ਔਰ ਹਾਈ ਕੋਰਟ ਦੀ ਰੋਕ ਇਸੇ ਕਰਕੇ ਲੱਗੀ ਸੀ ਕਿ ਲੋਕ